ਦੇਖੋ ਬਾਈ ਨਜ਼ਾਰਾ, ਠੰਡਾ ਠੰਡਾ ਮੌਸਮ ਆ, ਇੱਧਰ ਹਰੇ ਬਾਈ ਆ ਤੇ ਵਿੱਚ ਫਿਰਦੀਆਂ ਨੇ ਬੱਤਕਾਂ। ਨੇੜੇ ਜਾ ਕੇ ਦਿਖਾਉਣਾ ਥੋੜ੍ਹਾ ਜਿਹਾ। ਸੋ ਹਾਂਜੀ ਮਿੱਤਰੋ, ਕਿਵੇਂ ਹੋ? ਉਮੀਦ ਕਰਦਾ ਤੁਸੀਂ ਘੈਂਟ ਹੀ ਹੋਵੋਗੇ। ਅੱਜ ਦੀ ਵੀਡੀਓ ਬੜੀ ਘੈਂਟ ਹੋਣ ਵਾਲੀ ਆ ਬਾਈ। ਅੱਜ ਮੈਂ ਤੁਹਾਨੂੰ ਬੜੀ ਇੱਕ ਖਾਸ ਜਗ੍ਹਾ ਤੇ ਲੈ ਕੇ ਆਇਆ ਹਾਂ। ਸੋ ਜਿਹੜੇ ਜਿਹੜੇ ਮਿੱਤਰ ਪਿਆਰੇ ਇਸ ਜਗ੍ਹਾ ਨੂੰ ਪਛਾਣਦੇ ਆ ਇੰਨੀ ਕੁ ਵੀਡੀਓ ਵੇਖ ਕੇ, ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਬਾਈ ਥੋੜ੍ਹਾ ਜਿਹਾ ਸਸਪੈਂਸ ਆ, ਆਪਾਂ ਤੁਹਾਨੂੰ ਦੱਸਣਾ ਨਹੀਂ ਅੱਜ ਕਿੱਥੇ ਆਏ ਆ। ਆਪਾਂ ਪਹਿਲਾਂ ਉੱਥੇ ਪਹੁੰਚਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਉਮੀਦ ਕਰਦਾ ਇੰਨੀ ਕੁ ਵੀਡੀਓ ਦੇਖ ਕੇ ਤੁਸੀਂ ਗੈਸ ਕਰ ਲਿਆ ਹੋਊਗਾ ਕਿ ਮੈਂ ਕਿ ਕਿਹੜੀ ਲੋਕੇਸ਼ਨ 'ਤੇ ਆਇਆ ਹਾਂ। ਬਹੁਤ ਸਕੂਨ ਵਾਲੀ ਜਗ੍ਹਾ ਬਾਈ, ਸ਼ਾਂਤੀ ਪਈ ਆ ਜਮਾਂ, ਕੋਈ ਰੌਲਾ ਨਹੀਂ, ਸਿਰਫ ਮਿੱਠੀ ਮਿੱਠੀ ਆਵਾਜ਼ ਮੈਨੂੰ ਕਦੀ ਬੱਤਕਾਂ ਦੀ ਸੁਣ ਰਹੀ ਆ ਇਸ ਟਾਈਮ। ਇੱਧਰ ਨਹਿਰ ਦੇ ਕੰਢੇ ਕੰਢੇ ਜਾ ਰਿਹਾ ਰਾਹ ਉਹ ਅੱਗੇ ਤੱਕ।
ਖਾਣਾ ਠੀਕ ਹੈ।
ਸੋ ਅੱਜ ਮਿੱਤਰੋ ਆਪਾਂ ਟਰਾਈ ਕਰਨ ਲੱਗੇ ਹਾਂ ਜੀ ਕੈਂਟ ਪਕੌੜਾ ਜੰਕਸ਼ਨ ਤੇ ਪਕੌੜੇ, ਉਹਦੇ ਸਪੈਸ਼ਲ ਪਕੌੜੇ ਤੇ ਉਹਨਾਂ ਦੀ ਸਪੈਸ਼ਲ ਗੁੜ ਵਾਲੀ ਚਾਹ। ਮੇਰਾ ਆਰਡਰ ਰੈਡੀ ਹੋ ਰਿਹਾ ਸੀ ਖੜ੍ਹਾ ਖੜ੍ਹਾ, ਮੈਂ ਇੰਨੀ ਕੁ ਪੀ ਗਿਆ ਹੋਇਆ। ਸੋ ਆਪਾਂ ਹਜੇ ਹੁਣੇ ਲਿਆ ਕੇ ਬੈਠੇ ਹੀ ਹਾਂ। ਇਹ ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਬੜੀ ਘੈਂਟ ਲੋਕੇਸ਼ਨ ਆ ਲੁਧਿਆਣੇ ਦੇ ਵਿੱਚ। ਜਿਹੜੇ ਜਿਹੜੇ ਤਾਂ ਲੋਕਲ ਆ, ਮੈਨੂੰ ਕਮੈਂਟ ਕਰਕੇ ਦੱਸਿਓ ਕੌਣ ਕੌਣ ਬਾਈ ਇੱਥੇ ਆਇਆ ਹੋਇਆ ਵਾ। ਸੋ ਇਹਦੀ ਮੈਂ ਲੋਕੇਸ਼ਨ ਤੁਹਾਨੂੰ ਖਾਸ ਦੱਸਦਾ ਕੀ ਹੈ। ਇਹ ਨਾ ਬਿਲਕੁਲ ਨਹਿਰ ਦੇ ਕੰਢੇ ਪੈਂਦਾ। ਹੁਣ ਥੋੜ੍ਹਾ ਜਿਹਾ ਬੂਟੇ ਸਾਈਡ 'ਤੇ ਵੱਡੇ ਹੋ ਗਿਆ, ਮੇਰੇ ਸਾਈਡ 'ਤੇ ਪਰਲੇ ਪਾਸੇ ਨਾ ਇੱਧਰ ਸਾਈਡ ਸਾਰੀ ਨਹਿਰ ਵਗਦੀ ਪਈ ਆ। ਸੋ ਨਹਿਰ ਦੇ ਨਾਲ ਆਪਾਂ ਖੜ੍ਹ ਕੇ ਇੰਜੋਏ ਕਰ ਸਕਦੇ ਹਾਂ, ਬਹੁਤ ਨਜ਼ਾਰਾ ਆਉਂਦਾ, ਬਹੁਤ ਮਸ਼ਹੂਰ ਆ। ਸੋ ਬਾਈ ਇਹਦੀ ਲੋਕੇਸ਼ਨ ਦੀ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, ਇਹ ਲੋਕੇਸ਼ਨ ਕਿੱਥੇ ਪੈਂਦੀ ਆ? ਇਹ ਪੈਂਦੀ ਹੈ ਜੀ ਕੈਂਟ ਵਾਲੇ ਪੁਲ 'ਤੇ। ਜਿੱਦਾਂ ਹੀ ਆਪਾਂ ਆਲਮਗੀਰ ਸਾਹਿਬ ਤੋਂ ਹੁੰਦੇ ਹੁੰਦੇ ਸਰੀ ਲੰਘਾਂਗੇ, ਅੱਗੇ ਜਾ ਕੇ ਡੇਹਲੋਂ ਵਾਲੀ ਸਾਈਡ ਨੂੰ ਜਾਵਾਂਗੇ, ਅੱਗੇ ਪੁਲ ਪੈਂਦਾ ਕੈਂਟ ਦਾ ਪੁਲ, ਬਹੁਤ ਮਸ਼ਹੂਰ ਪੁਲ ਆ। ਅਤੇ ਉਹ ਪੁਲ ਦੇ ਉੱਤੇ ਹੀ ਬਣਿਆ ਹੋਇਆ ਕੈਂਟ ਪਕੌੜਿਆਂ ਵਾਲਾ। ਉਹਨੇ ਵੀ ਇਹਦੇ ਨਾਮ 'ਤੇ ਨਾਮ ਰੱਖਿਆ ਹੋਇਆ ਵਾ ਆਪਣਾ। ਦੇਖੋ ਮੇਰੇ ਆਸੇ ਪਾਸੇ ਦਾ ਮਾਹੌਲ ਕਿੰਨਾ ਘੈਂਟ ਆ।
ਇਹਨਾਂ ਦੀ ਅੰਦਰ ਵੀ ਥਾਂ ਬਣੀ ਹੋਈ ਹੈ ਜੇ ਤੁਸੀਂ ਅੰਦਰ ਬਹਿ ਕੇ ਖਾਣਾ, ਬਟ ਮੈਨੂੰ ਥੋੜ੍ਹਾ ਜਿਹਾ ਹਵਾ ਹਾਰੇ 'ਚ ਬਹਿ ਕੇ ਖਾਣਾ ਵਧੀਆ ਲੱਗਦਾ, ਸੋ ਆਪਾਂ ਬਾਹਰ ਬੈਠ ਕੇ ਇੰਜੋਏ ਕਰ ਰਹੇ ਹਾਂ। ਬਾਹਰ ਦੀ ਲੋਕੇਸ਼ਨ ਕੁਛ ਇੱਦਾਂ ਦੀ ਆ। ਚਾਹ ਬਾਈ ਇਹਨਾਂ ਦੀ ਜ਼ਿਆਦਾ ਮਸ਼ਹੂਰ ਆ, ਦੋ ਤਿੰਨ ਤਰ੍ਹਾਂ ਦੀ ਇੱਥੇ ਚਾਹ ਮਿਲ ਜਾਂਦੀ ਆ, ਗੁੜ ਵਾਲੀ, ਖੰਡ ਵਾਲੀ, ਸ਼ੱਕਰ ਵਾਲੀ, ਬਾਕੀ ਫਿੱਕੀ ਤਾਂ ਵੱਖਰੀ ਹੁੰਦੀ ਆ। ਨਜ਼ਾਰਾ, ਇੱਕ ਵਾਰ ਜ਼ਰੂਰ ਆਓ ਇੱਥੇ, ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਇੱਥੇ ਆਉਣਾ। ਕੁਆਲਿਟੀ ਵੀ ਹੈਗੀ ਆ, ਪ੍ਰਾਈਸ ਥੋੜ੍ਹਾ ਜ਼ਿਆਦਾ ਆ ਐਜ਼ ਕੰਪੇਅਰ ਕਰੀਏ ਨਾ ਆਪਾਂ ਨਾਰਮਲ ਪਕੌੜਿਆਂ ਨੂੰ, ਤਾਂ ਪ੍ਰਾਈਸ ਇਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਆ। ਸੋ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿਣੀ ਚਾਹੁੰਦਾ, ਮੈਨੂੰ ਦੱਸਿਆ ਕਰੋ ਤੁਸੀਂ ਕਿਹੜੇ ਟੋਪਿਕ 'ਤੇ ਵੀਡੀਓਜ਼ ਦੇਖਣੀ ਚਾਹੁੰਦੇ ਹੋ, ਘੁੰਮਦੇ ਫਿਰਦੇ ਦੀਆਂ ਜਾਂ ਆਪਾਂ ਫੂਡ ਦੇ ਰਿਵਿਊਜ਼ ਕਰਿਆ ਕਰੀਏ। ਸੋ ਕਮੈਂਟ ਬਾਕਸ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਾਂ ਵੀਡੀਓ ਕਿਹੜੇ ਟੋਪਿਕ 'ਤੇ ਜ਼ਿਆਦਾ ਬਣਾਇਆ ਕਰੀਏ, ਕਿਹੜੀ ਤੁਸੀਂ ਜ਼ਿਆਦਾ ਲਾਈਕ ਕਰਦੇ ਹੋ। ਸੈਕਿੰਡ ਚੀਜ਼, ਵੀਡੀਓ ਨੂੰ ਬਾਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ, ਲਾਈਕ ਤਾਂ ਜ਼ਰੂਰ ਕਰਿਆ ਕਰੋ, ਕਿਉਂਕਿ ਬੜੀ ਮਿਹਨਤ ਲੱਗਦੀ ਹੈ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਵਾ। ਬਾਕੀ ਕੋਈ ਚੀਜ਼ ਨਹੀਂ ਵੀ ਚੰਗੀ ਲੱਗਦੀ, ਤੁਸੀਂ ਮੈਨੂੰ ਰਾਏ ਵੀ ਦੇ ਸਕਦੇ ਹੋ ਬਾਈ ਆਹ ਚੀਜ਼ ਇੱਦਾਂ ਕਰਨੀ। ਪੇਟ ਪੂਜਾ ਆਪਣੀ ਹੋ ਗਈ ਹੋਈ ਆ, ਹੁਣ ਮੈਂ ਤੁਹਾਨੂੰ ਲੋਕੇਸ਼ਨ ਦਿਖਾਉਣਾ ਹੈ। ਆਹ ਚਿੜੀ ਦੇਖੋ ਕਿੰਨੀ ਸੋਹਣੀ ਬੈਠੀ ਹੈ, ਦੇਖੋ ਬਾਈ ਉੱਡ ਹੀ ਨਹੀਂ ਰਹੀ, ਕਿੰਨਾ ਨੇੜੇ ਆ ਗਿਆ ਇਹਦੇ ਮੈਂ। ਆਹ ਦੇਖੋ ਨਾਲ ਹੀ ਨਹਿਰ ਵਗਦੀ ਹੈ। ਜਿਹੜੀ ਨਹਿਰ ਤੁਸੀਂ ਵੀਡੀਓ ਦੇ ਸਟਾਰਟਿੰਗ 'ਚ ਦੇਖੀ ਸੀ, ਇਹ ਉਹਦੇ ਕਿਨਾਰੇ ਬਣਿਆ ਹੋਇਆ ਰੋਡ ਜਾਂਦੀ ਹੈ ਆਪਣੇ ਨਾਲ ਮੇਨ ਰੋਡ। ਔਰ ਥੱਲੇ ਲੋਕੇਸ਼ਨ ਕੁਛ ਇੱਦਾਂ ਦੀ ਬਣੀ ਹੋਈ ਹੈ ਬਹਿ ਕੇ ਖਾਣ ਨੂੰ। ਉੱਪਰ ਚੜਾਂਗੇ ਤਾਂ ਇੱਥੇ ਇਹ ਸ਼ਾਪ ਆ ਜਾਊਗੀ, ਕੈਂਡ ਪਕੌੜਾ ਜੰਕਸ਼ਨ। ਸੋ ਬਾਈ ਅੱਜ ਦੀ ਵੀਡੀਓ ਉਰੇ ਤੱਕ ਸੀਗੀ, ਵਧੀਆ ਲੱਗੀ ਤਾਂ ਲਾਈਕ ਕਰਿਓ, ਅਗਲੀ ਵੀਡੀਓ 'ਚ ਮਿਲਦੇ ਹਾਂ।